ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬੇਰੀਆਂ ਦੀ ਸੇਵਾ ਹੋਈ ਸ਼ੁਰੂ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਆਏ ਹਨ ਸਭ ਤੋਂ ਮਾਹਿਰ ਡਾਕਟਰ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਫਲ ਵਿਗਿਆਨ ਵਿਭਾਗ 'ਚ ਤੈਨਾਤ 100 ਸਾਲ, ਪਿਛਲੇ 15 ਤੋਂ 16 ਸਾਲਾਂ ਤੋਂ ਸਾਡੀ ਜਿਹੜੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਵੱਲੋਂ ਇੱਕ ਸਾਂਝੀ ਕਮੇਟੀ ਬਣਾਈ ਹੋਈ ਹੈ, ਜਿਸ ਦੇ ਤਹਿਤ ਅਸੀਂ ਸਾਲ 'ਚ ਤਕਰੀਬਨ 5 ਤੋਂ 6 ਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਹਾਂ ਤਾਂ ਤਿੰਨੇ ਇਤਿਹਾਸਿਕ ਬੇਰੀਆਂ ਦੀ ਸਾਂਭ ਸੰਭਾਲ ਵਿਖੇ ਸੇਵਾ ਨਿਭਾਉਂਦੇ ਹਾਂ। ਤੁਹਾਨੂੰ ਦੱਸ ਦਈਏ ਕਿ ਖਾਸ ਕਰਕੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਇਹ ਸੇਵਾ ਕੀਤੀ ਜਾਂਦੀ ਹੈ, ਕਿਉਂਕਿ ਇਸ ਵਿੱਚ ਕਾਫੀ ਕੀੜੇ ਪੈ ਜਾਂਦੇ ਹਨ, ਜਿਸ ਨੂੰ ਲੈ ਕੇ ਅਸੀਂ ਛਾਂਟ ਛਟਾਈ ਕੀਤੀ ਜਾਂਦੀ ਹੈ। ਖਾਸ ਕਰਕੇ ਤੁਹਾਨੂੰ ਦੱਸ ਦਈਏ ਕਿ ਇਹ ਤਿੰਨੇ ਇਤਿਹਾਸਿਕ ਬੇਰੀਆਂ ਦੇ ਵਿੱਚ ਸਮੇਂ-ਸਮੇਂ ਸਿਰ ਛਾਂਟ ਛਟਾਈ ਕੀਤੀ ਜਾਂਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਅੱਜ ਬਾਬਾ ਬੁੱਢਾ ਜੀ ਬੇੜੀ ਦੇ ਉੱਤੇ ਸੰਗਤ ਚੜ੍ਹੀ ਹੋਈ ਹੈ, ਜੋ ਕਿ ਸੇਵਾ ਨਿਭਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪਾਣੀ ਦੇ ਬੁਛਾਰਾਂ ਕੀਤੀਆਂ ਜਾ ਰਹੀਆਂ ਹਨ ਬੇਰੀ ਦੇ ਵਿੱਚ, ਖਾਸ ਕਰਕੇ ਛਾਂਟ ਛਟਾਈ ਵੀ ਕੀਤੀ ਜਾ ਰਹੀ ਹੈ। ਖਾਸ ਕਰਕੇ ਜਿਹੜੇ ਪੱਤੇ ਜਾਂ ਜਿਹੜੇ ਬੇਰ ਥੱਲੇ ਡਿੱਗ ਰਹੇ ਆ, ਉਸ ਨੂੰ ਸੰਗਤ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਚੁੱਕ ਰਹੀ ਹੈ, ਉਸ ਵਿੱਚੋਂ ਬੇਰ ਛਾਂਟੀ ਕਰ ਰਹੀ ਹੈ। ਖਾਸ ਕਰਕੇ ਇਸ ਦੀ ਕਾਫੀ ਮਹਾਨਤਾ ਕਹੀ ਜਾਂਦੀ ਹੈ ਕਿ ਜਿਹਦੇ ਝੋਲੀ ਦੇ ਵਿੱਚ ਇਹ ਬੇਰ ਡਿੱਗਦਾ ਹੈ, ਉਸਦੇ ਭਾਗ ਖੁੱਲ੍ਹ ਜਾਂਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸੰਗਤ ਕਿੰਨੀ ਉਤਸ਼ਾਹ ਦੇ ਨਾਲ ਪੱਤਿਆਂ ਦੇ ਵਿੱਚੋਂ ਬੇਰ ਛਾਂਟ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਨਿੱਕੇ ਨਿੱਕੇ ਬੇਰ ਪੱਤਿਆਂ ਦੇ ਵਿੱਚ ਖਿਲਰੇ ਹੋਏ ਹਨ, ਜਿਸ ਨੂੰ ਸੰਗਤ ਬੜੀ ਉਤਸ਼ਾਹ ਦੇ ਨਾਲ ਚੁੱਕ ਰਹੀ ਹੈ। ਤੇ ਆਓ ਸੁਣਦੇ ਹਾਂ ਡਾਕਟਰਾਂ ਦਾ ਕੀ ਕਹਿਣਾ ਹੈ।
ਜੀ, ਅੱਜ ਜਿਹੜੀ ਸੇਵਾ ਹੋ ਰਹੀ ਹੈ ਬੇਰੀਆਂ ਦੀ, ਕੀ ਹੈ?
ਬਹੁਤ ਬਹੁਤ ਧੰਨਵਾਦ ਜੀ। ਮੈਂ ਡਾਕਟਰ ਸੰਦੀਪ ਸਿੰਘ, ਪ੍ਰਿੰਸੀਪਲ ਕੀਟ ਵਿਗਿਆਨੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫਲ ਵਿਗਿਆਨ ਵਿਭਾਗ 'ਚ ਤੈਨਾਤ ਹਾਂ। ਸੋ ਪਿਛਲੇ 15-16 ਸਾਲਾਂ ਤੋਂ ਸਾਡੀ ਜਿਹੜੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਵੱਲੋਂ ਇੱਕ ਸਾਂਝੀ ਕਮੇਟੀ ਬਣਾਈ ਹੋਈ ਹੈ, ਜਿਹਦੇ ਤਹਿਤ ਅਸੀਂ ਸਾਲ 'ਚ ਤਕਰੀਬਨ 5-6 ਵਾਰੀ Darbar Sahib ਦੇ ਇਹ ਤਿੰਨੇ ਇਤਿਹਾਸਿਕ ਬੇਰੀਆਂ ਦੀ ਸਾਂਭ ਸੰਭਾਲ ਸੇਵਾ ਕਰਨ ਆਉਂਦੇ ਹਾਂ, ਜਿਹਦੇ ਵਿੱਚ ਸਮੇਂ ਦੇ ਹਿਸਾਬ ਨਾਲ ਸਾਡੇ ਵੱਖ-ਵੱਖ ਕੰਮਕਾਰ ਹੁੰਦੇ ਨੇ। ਜਿਵੇਂ ਹੁਣ ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਇਹ ਇੱਕ ਸਾਡੇ ਲਈ ਸਾਡਾ ਬੜਾ ਮਹੱਤਵਪੂਰਨ ਟਾਈਮ ਹੁੰਦਾ, ਕਿਉਂਕਿ ਇਹਦੇ ਵਿੱਚ ਅਸੀਂ ਕਾਂਟ ਛਾਂਟ ਕਰਨੀ ਹੁੰਦੀ ਹੈ। ਸੋ ਕੱਲ੍ਹ ਦੀ ਸਾਡੀ ਟੀਮ ਜਿਹੜੀ ਹੈ, ਕੱਲ੍ਹ ਦੀ ਸਵੇਰ ਦੀ ਆਈ ਹੋਈ, ਇਸ ਬੇਰੀ, ਤਿੰਨਾਂ ਬੇਰੀਆਂ ਦੀ ਅਸੀਂ ਜ਼ਰੂਰਤ ਅਨੁਸਾਰ ਕਾਂਟ ਛਾਂਟ ਕੀਤੀ ਹੈ। ਕਾਂਟ ਛਾਂਟ ਤੋਂ ਭਾਵ ਇਹ ਹੁੰਦਾ ਹੈ ਕਿ ਜਿਵੇਂ ਫਰਵਰੀ ਮਾਰਚ 'ਚ ਇਹਦਾ ਬਹੁਤ ਬੇਤਹਾਸ਼ਾ ਫਲ ਲੱਗਿਆ ਹੁੰਦਾ, ਬੂਟੇ 'ਤੇ ਭਾਰ ਪੈਂਦਾ। ਬੇਰ ਦਾ ਇੱਕ ਸੁਭਾਅ ਹੁੰਦਾ ਹੈ ਕਿ ਜਿੱਥੇ ਜਿੱਥੇ ਇਹਦੇ ਪੱਤਿਆਂ 'ਤੇ, ਟਾਹਣੀਆਂ 'ਤੇ ਰੌਸ਼ਨੀ ਨਾ ਪਵੇ, ਤਾਂ ਉਹ ਜਿਹੜੇ ਥੱਲੇਲੀਆਂ ਟਾਹਣੀਆਂ ਸੁੱਕ ਜਾਂਦੀਆਂ। ਸੋ ਉਹ ਸੁੱਕੀਆਂ ਟਾਹਣੀਆਂ ਨੂੰ ਕੀੜੇ ਵੀ ਲੱਗ ਜਾਂਦੇ, ਬਿਮਾਰੀਆਂ ਵੀ ਲੱਗ ਜਾਂਦੀਆਂ, ਇਸ ਲਈ ਉਹਨਾਂ ਨੂੰ ਸਮੇਂ ਸਿਰ ਜਿਹੜਾ ਕੱਢਣਾ ਬਹੁਤ ਜ਼ਰੂਰੀ ਹੁੰਦਾ। ਸੋ ਕੱਲ੍ਹ ਤੋਂ ਲਗਾਤਾਰ ਅਸੀਂ ਤਿੰਨਾਂ ਬੇਰੀਆਂ ਦੀ, ਦੋ ਬੇਰੀਆਂ ਦੀ ਕਾਂਟ ਛਾਂਟ ਕੱਲ੍ਹ ਕੀਤੀ ਹੈ, ਦੁੱਖ ਭੰਜਨੀ ਬੇਰੀ ਦੀ ਅੱਜ ਸਵੇਰੇ ਕੀਤੀ ਹੈ ਤੇ ਹੁਣ ਇਸ ਵੇਲੇ ਅਸੀਂ ਇਹਨਾਂ ਦੇ ਉੱਤੇ ਪਾਣੀ ਦਾ ਛਿੜਕਾਅ ਕਰ ਰਹੇ ਹਾਂ, ਕਿਉਂਕਿ ਸਮੇਂ ਦੇ ਨਾਲ ਨਾਲ ਹਨੇਰੀਆਂ ਚੱਲਦੀਆਂ, ਪੱਤਿਆਂ ਉੱਤੇ ਮਿੱਟੀ ਆ ਜਾਂਦੀ ਹੈ ਤੇ ਇਹਨਾਂ ਦੇ ਉੱਤੇ ਹੁਣ ਅਸੀਂ ਪਾਣੀ ਦਾ ਛਿੜਕਾਅ ਕਰਕੇ ਮੁੜ ਕੇ ਲੋੜ ਅਨੁਸਾਰ ਇਹਨਾਂ ਦੇ ਉੱਤੇ ਆਪ ਹੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮੇਰੀ ਜਿਹੜੀ ਲੈਬੋਰਟਰੀ ਹੈ, ਉਹਦੇ ਵਿੱਚ ਹੀ ਅਸੀਂ ਨਿੰਮ ਤੋਂ ਤੇ ਧਰੇਕ ਤੋਂ ਆਪ ਦਵਾਈਆਂ ਬਣਾਉਂਦੇ ਹਾਂ, ਜਿਹਦੇ ਨਾਲ ਅਸੀਂ ਕੀੜਿਆਂ ਦੀ ਜਿਹੜੀ ਰੋਕਥਾਮ ਕਰਦੇ ਹਾਂ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਕਿੰਨੀਆਂ ਪੁਰਾਣੀਆਂ ਬੇਰੀਆਂ ਤੇ ਕਿੰਨੀ ਉਮਰ ਇਹਨਾਂ ਦੀ ਹੈ?
ਇਹ ਤਿੰਨ ਬੇਰੀਆਂ ਨੇ ਜੀ ਇੱਥੇ, ਬੇਰ ਬਾਬਾ ਬੁੱਢਾ ਸਾਹਿਬ, ਦੁੱਖ ਭੰਜਨੀ ਬੇਰੀ ਤੇ ਲਾਚੀ ਬੇਰੀ। ਤਕਰੀਬਨ ਜਿਹੜਾ ਇਤਿਹਾਸਕ ਤੱਥਾਂ ਦੇ ਹਵਾਲੇ ਨਾਲ ਮੈਂ ਕਹਿ ਸਕਦਾ, ਤਕਰੀਬਨ ਗੁਰੂ ਰਾਮਦਾਸ ਜੀ ਸਾਹਿਬ ਵੇਲੇ ਦੀਆਂ ਇਹ ਪੰਜੇ ਬੇਰੀਆਂ ਤਕਰੀਬਨ 500, 450, 500 ਸਾਲ ਪੁਰਾਣੀਆਂ ਇਹ ਬੇਰੀਆਂ ਹੈਗੀਆਂ। ਸੋ ਇਹਨਾਂ ਦੀ ਜਿਹੜੀ ਮੇਨ ਮਹੱਤਤਾ ਇਹ ਹੈ, ਬੜਾ ਸ਼੍ਰੋਮਣੀ ਕਮੇਟੀ ਵੱਲੋਂ ਸਾਨੂੰ ਭਰਪੂਰ ਸਹਿਯੋਗ, ਅਸੀਂ ਤਕਰੀਬਨ ਜਿਵੇਂ ਮੈਂ ਦੱਸਿਆ ਪਹਿਲਾਂ ਵੀ 15-16 ਸਾਲਾਂ ਤੋਂ ਕਰ ਰਹੇ ਹਾਂ। ਕਈ ਸਾਹਿਬ, ਪ੍ਰਧਾਨ ਸਾਹਿਬ ਤੇ ਸਕੱਤਰਾ ਸਾਹਿਬ ਨਾਲ ਸਾਡਾ ਜਿਹੜਾ ਤਾਲਮੇਲ ਰਿਹਾ। ਮੌਜੂਦਾ ਪ੍ਰਧਾਨ ਸਰਦਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਤੇ ਸਕੱਤਰ ਸਰਦਾਰ ਪ੍ਰਤਾਪ ਸਿੰਘ, ਤੇ ਨਾਲ ਜਿੱਥੇ ਆਪਾਂ ਖੜੇ ਹਾਂ ਸਾਹਮਣੇ ਆਪਣੇ 56 ਨੰਬਰ ਕਮਰਾ ਹੈ, ਇਹਨਾਂ ਦਾ ਜਿਹੜਾ ਸਾਰਾ ਸਟਾਫ ਹੈ, ਇਹਨਾਂ ਦੇ ਪੂਰਨ ਸਹਿਯੋਗ ਦੇ ਨਾਲ ਜਿਹੜਾ ਇਹ ਸਾਰਾ ਕਾਰਜ, ਪਲੱਸ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਸਾਡੇ ਵਾਈਸ ਚਾਂਸਲਰ ਸਾਹਿਬ ਨੇ ਮੌਜੂਦਾ ਸਰਦਾਰ ਡਾਕਟਰ ਸਤਬੀਰ ਸਿੰਘ ਗੋਸਲ ਜੀ, ਉਹਨਾਂ ਵੱਲੋਂ ਵੀ ਜਿਹੜੀ ਸਮੇਂ-ਸਮੇਂ ਸਿਰ ਦਿੱਤੀ ਹੱਲਾਸ਼ੇਰੀ ਤੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਜਿਹੜਾ ਇਹ ਪਿਛਲੇ ਕਈ ਸਾਲਾਂ ਤੋਂ ਕਾਰਜ ਚੱਲ ਰਿਹਾ। ਮੈਨੂੰ ਖੁਸ਼ੀ ਹੁੰਦੀ ਹੈ ਦੱਸਦਿਆਂ ਨੂੰ ਕਿ ਤੁਸੀਂ ਦੇਖ ਸਕਦੇ ਹੋ ਤਿੰਨੇ ਬੇਰੀਆਂ ਜਿਹੜੀਆਂ ਹਰੀਆਂ ਭਰੀਆਂ ਬੜੀਆਂ ਸੋਹਣੀਆਂ ਨੇ ਤੇ ਬਹੁਤ ਬੇਤਹਾਸ਼ਾ ਫਲ ਜਿਹੜਾ ਇਹਨਾਂ ਨੂੰ ਪਿਛਲੇ ਲਗਾਤਾਰ ਸਾਲਾਂ ਤੋਂ ਲੱਗ ਰਿਹਾ। ਜਿਵੇਂ ਤੁਸੀਂ ਜਾਣਦੇ ਹੋ, ਕਾਫੀ ਸਾਲ ਪਹਿਲਾਂ ਜਿਹੜੀਆਂ ਬੇਰੀਆਂ ਸੁੱਕ ਗਈਆਂ ਸੀ। 4-5 ਸਾਲ ਦੇ ਇਹਦੇ ਤੇ ਵੱਖ-ਵੱਖ ਤਜਰਬੇ ਕਰਨ ਤੋਂ ਬਾਅਦ ਸਾਲ 2015 ਚ ਜਿਹੜਾ ਇਹਦਾ ਪਹਿਲਾ ਫਲ ਕਈ ਸਾਲਾਂ ਬਾਅਦ ਜਿਹੜਾ ਬੇਤਹਾਸ਼ਾ ਫਲ ਆਇਆ ਸੀ, ਤੇ 15 ਤੋਂ ਲੈ ਕੇ ਹੁਣ ਤਕਰੀਬਨ 9ਵਾਂ 10ਵਾਂ ਸਾਲ ਆ ਗਿਆ ਹੈ। ਲਗਾਤਾਰ ਜਿਹੜਾ ਇਹਦਾ ਬਹੁਤ ਸੋਹਣਾ ਫਲ, ਇਸ ਵਾਰ ਵੀ ਫਲ ਦਾ ਸਾਈਜ਼ ਜਿਹੜਾ ਬੜਾ ਵੱਡਾ, ਬਹੁਤ ਸੋਹਣਾ ਦੇਖਣਯੋਗ ਫਲ ਹੈ।